ਖੰਨਾ ਵਿਖੇ ਹੋਏ ਇੱਕ ਹਾਦਸੇ ਵਿੱਚ 13 ਸਾਲਾਂ ਦੀ ਲੜਕੀ ਦੀ ਦਰਦਨਾਕ ਮੌਤ ਹੋਣ ਦੀ ਸੂਚਨਾ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਲੜਕੀ ਦੀ ਮੌਤ ਦਾ ਮੁੱਖ ਕਾਰਨ ਟੀਵੀ ਉੱਪਰ ਆ ਰਿਹਾ ਸੀਆਈਡੀ ਨਾਟਕ ਸੀ ਤੇ ਉਹ ਤਿੰਨ ਚਾਰ ਬੱਚਿਆਂ ਨਾਲ ਮਿਲ ਕੇ ਇਹੀ ਨਾਟਕ ਦੇਖ ਰਹੇ ਸਨ ਤੇ ਨਾਟਕ ਦੇਖਦੇ ਹੀ ਦੇਖਦੇ 13 ਸਾਲਾ ਬੱਚੀ ਅਨੀਤਾ ਨੇ ਗਲੇ ਵਿੱਚ ਤਾਰ ਬੰਨ੍ਹ ਕੇ ਟੇਬਲ ਤੇ ਖੜ੍ਹ ਕੇ ਪੱਖੇ ਨਾਲ ਖੁਦ ਨੂੰ ਟੰਗ ਲਿਆ, ਜਿਸ ਤੋਂ ਬਾਅਦ ਅਚਾਨਕ ਟੇਬਲ ਡਿੱਗਣ ਨਾਲ ਬੱਚੀ ਦਾ ਸਾਹ ਰੁਕਣ ਨਾਲ ਮੌਤ ਹੋ ਗਈ। ਪੀੜਤ ਬੱਚੀ ਦੇ ਪਿਤਾ ਚਿਰਾਜ ਬੱਲਭ ਨੇ ਦੱਸਿਆ ਕਿ ਘਰ ਵਿੱਚ ਤਿੰਨ ਚਾਰ ਬੱਚੇ ਟੀਵੀ ਤੇ ਸੀਆਈਡੀ ਨਾਟਕ ਦੇਖ ਰਹੇ ਸਨ ਤੇ ਸੀਰੀਅਲ ਵਿੱਚ ਜਿਸ ਤਰ੍ਹਾਂ ਦਾ ਸੀਨ ਚੱਲ ਰਿਹਾ ਸੀ, ਉਸੇ ਤਰ੍ਹਾਂ ਹੀ ਉਸ ਦੀ ਬੇਟੀ ਵੀ ਆਪਣੇ ਛੋਟੇ ਭਰਾ ਨੂੰ ਕਰਕੇ ਦਿਖਾ ਰਹੀ ਸੀ ਤੇ ਖੁਦ ਹੀ ਗਲੇ ਵਿੱਚ ਤਾਰ ਬੰਨ੍ਹ ਕੇ ਅਨੀਤਾ ਪੱਖੇ ਨਾਲ ਲਟਕ ਗਈ, ਜਿਸ ਕਾਰਨ ਉਸ ਦਾ ਸਾਹ ਰੁਕਣ ਨਾਲ ਮੌਤ ਹੋ ਗਈ।
सर, वो बच्चे सीआईडी वाला सीरियल देख रहे थे तीनों चारों मिलके। वो कहा, देखो सीआईडी वाला करके दिखाता हूँ। यही में टेबल रख के ऊपर ऊंचा तार टंगा हुआ था, उस पर चढ़ गई और चढ़ के गला में लगा दिया वो। और टेबल टूटा हुआ था तेरे से एक तने सर चक्कर टेबल घसक गया, वो टंग गई उस पर। मेरा लड़का जो है ना, साथे था, उसको उसे हुआ तो गली में हल्ला करने लग गया था, ठीक है। तो उसके बाद में मेरा मम्मी उसका आ गई थी ड्यूटी से, तो रास्ता में कोई जा रहा था उसको खोजने, तो मोटरसाइकिल से मिला तो कहा कि आपको लड़की ऐसे ऐसे हो गई। तो फिर वो आए तो हम 1 बजे काम पे थे, तो हमको फ़ोन आया, तो फिर हम लोग भी आए।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਬੀਰ ਸਿੰਘ ਜੀ।
ਤੇ ਕੀ ਲੱਗਦੇ ਹੋ ਤੁਸੀਂ ਬੱਚੇ?
ਬੱਚੇ ਦੇ ਭਾਈ ਲੱਗਦੇ ਆ ਜੀ, ਰਿਸ਼ਤੇਦਾਰੀ 'ਚ ਮੇਰਾ ਮਾਮੇ ਦਾ ਸਾਢੂ ਹੈ ਜੀ ਇਹ।
ਅੱਛਾ, ਤੇ ਕੀ ਘਟਨਾ ਹੋਈ ਹੈ ਜੀ?
ਹਾਂਜੀ। ਘਟਨਾ ਐ ਹੋਏ, ਅਸੀਂ ਕੰਮ ਤੇ ਸੀਗੇ ਜੀ ਤੇ ਸਾਨੂੰ ਕੰਮ ਤੋਂ ਫੋਨ ਆਇਆ ਜੀ ਕਿ ਗਲ ਫਰਾਹਾ ਲੈ ਲਿਆ ਜੀ। ਅਸੀਂ ਜਿਵੇਂ ਗਏ, ਸਿੱਧਾ ਗਏ ਤਾਂ ਸਾਨੂੰ ਤਾਂ ਉੱਥੇ ਸਾਰੇ ਪਹੁੰਚੇ ਹੋਏ ਸੀ ਉੱਥੇ ਜੀ।
ਅੱਛਾ,
ਜਦੋਂ ਅਸੀਂ ਪਹੁੰਚੇ, ਫਿਰ ਦੇਖਿਆ ਉੱਥੇ ਮੁਲਾਜ਼ਮ ਵੀ ਪਹੁੰਚੇ ਹੋਏ ਸੀ। ਉਹਨਾਂ ਨੇ ਸਾਰਾ ਕੰਮ ਉਹਨਾਂ ਨੇ ਹੀ ਕਰਿਆ ਜੀ। ਸਾਡੇ ਜਾਣ ਤੋਂ ਤਾਂ ਪਹਿਲਾਂ ਮੁਲਾਜ਼ਮ ਪਹੁੰਚੇ ਹੋਏ ਸੀ ਜੀ।
ਤਾਂ ਕੁਝ ਕਾਰਨ ਪਤਾ ਲੱਗਿਆ ਕੀ?
ਕਾਰਨ ਦਾ ਪਤਾ ਨਹੀਂ ਲੱਗਿਆ, ਅਸੀਂ ਤਾਂ ਕੰਮ ਤੇ ਸੀਗੇ ਸਰ।
ਪਿਤਾ ਨੇ ਦੱਸਿਆ ਹੋਣਾ ਕੁਝ?
ਨਹੀਂ, ਦੱਸਿਆ ਹੀ ਨਹੀਂ ਬੱਚੇ ਨੂੰ ਵੀ ਨਹੀਂ, ਇਹ ਵੀ ਸਾਰੇ ਸਾਰੇ ਕੰਮ ਤੇ ਸੀ, ਅਸੀਂ ਇਕੱਠੇ ਕੰਮ ਤੇ ਸੀਗੇ ਸਾਰੇ। ਇਹ ਤਾਂ ਬੱਚੇ ਨੂੰ ਪਤਾ ਹੋਊਗਾ, ਬੱਚੇ ਦਾ ਜਾਣਦਾ ਜੀ। ਛੋਟੇ ਛੋਟੇ ਬੱਚੇ ਨੇ ਜੀ ਇਹ।
ਉਧਰ ਇਸ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਅਧਿਕਾਰੀ ਸਤਪਾਲ ਸਿੰਘ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਸਾਡੇ ਕੋਲ ਨਾ ਰਾਜ ਵੱਲਭ ਹੈ, ਇਹਦੀ ਲੜਕੀ ਅਨੀਤਾ ਹੈਗੀ ਆ, ਉਮਰ ਕਰੀਬ 13 ਸਾਲ ਆ।
ਇਹ ਕੱਲ੍ਹ ਦੀ ਗੱਲ ਹੈ। ਕੱਲ੍ਹ ਕੋਈ 1 ਵਜੇ ਦੇ ਕਰੀਬ ਪੁਲਿਸ ਨੂੰ ਇਤਲਾਹ ਮਿਲੀ ਸੀ ਵੀ ਕੁੜੀ ਨੇ ਫਾਹਾ ਲੈ ਲਿਆ। ਉੱਥੇ ਹੀ ਗਏ ਆ, ਮੌਕੇ ਤੇ ਜਾ ਕੇ ਪੜਤਾਲ ਕੀਤੀ ਹੈ। ਪਰਿਵਾਰ ਦੇ ਦੱਸਣ ਦੇ ਮੁਤਾਬਕ ਜਿਹੜੇ ਮਾਂ-ਬਾਪ ਉੱਥੇ ਮੌਕੇ ਤੇ ਹਾਜ਼ਰ ਨਹੀਂ ਸੀਗੇ, ਆਪਣੇ ਕੰਮਾਂ ਕਾਰਾਂ ਤੇ ਗਏ ਸੀ, ਤੇ ਲੜਕੀ ਨੇ ਤਾਰ ਦੇ ਨਾਲ, ਕੱਪੜੇ ਟੰਗਣ ਵਾਲੀ ਤਾਰ ਹੁੰਦੀ ਹੈ, ਉਹਦੇ ਨਾਲ ਚੁੰਨੀ ਨਾਲ ਫਾਹਾ ਲਿਆ ਹੋਇਆ ਸੀ। ਇਹਦੀ ਫਿਰ ਵੀ ਪੜਤਾਲ ਕੀਤੀ ਜਾ ਰਹੀ ਹੈ।
ਤੇ ਸਰ, ਕੁਝ ਕਾਰਨ ਨਿਕਲ ਕੇ ਸਾਹਮਣੇ ਆਇਆ ਜਾਂ ਕੁਝ?
ਕਾਰਨ ਫਿਲਹਾਲ ਨਹੀਂ ਕੋਈ ਅਜਿਹਾ ਕਾਰਨ, ਬਾਕੀ ਪੋਸਟਮਾਰਟਮ ਹੋ ਰਿਹਾ, ਇਹ ਤੋਂ ਕਲੀਅਰ।